ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome my YouTube channel ਤੇ ਨਵੇਂ ਵਲੋਗ ਦੇ ਵਿੱਚ। ਵਲੋਗ ਵੀ ਇੱਕ ਸਰਪ੍ਰਾਈਜ਼ ਹੀ ਹੋ ਗਿਆ ਤੇ ਮਾਮੇ ਦੇ ਮੁੰਡੇ ਨੇ ਕਰਾਈਆਂ ਸੀ ਮੈਚ ਦੇਖਣ ਦੀਆਂ ਟਿਕਟਾਂ ਤੇ ਅੱਜ ਅਸੀਂ ਇੰਡੀਆ ਤੇ ਸਾਊਥ ਅਫਰੀਕਾ ਦਾ ਮੈਚ ਦੇਖਣ ਚੱਲੇ ਆਂ। ਤੇ ਰਾਤ ਅਸੀਂ ਕੱਲ ਦੋ ਦਿਨ ਹੋ ਗਏ ਅਸੀਂ ਦਿੱਲੀ ਗਏ ਸੀ ਕੋਈ ਸ਼ੁਭ ਕੰਮ ਵਾਸਤੇ, ਤੇ ਪਰਮਾਤਮਾ ਕਰੇ ਕੰਮ ਸ਼ੁਭ ਹੋਵੇ ਚੜ੍ਹਦੀ ਕਲਾ 'ਚ, ਤੇ ਤੁਸੀਂ ਵੀ ਅਰਦਾਸ ਕਰਿਓ। ਤੇ ਹੁਣ ਅਸੀਂ ਚੱਲੇ ਆਂ, ਸਵੇਰੇ ਪੰਜ ਵਜੇ ਉਤਰੇ ਸੀ ਤੇ ਉੱਥੇ ਫਿਰ ਨਾਨਕੇ ਰਹੇ ਆ ਤੇ ਨਾਨਕੇ ਹੁਣ ਆ ਕੇ ਇੱਥੇ ਘਰੇ ਆਏ ਆ ਤੇ ਤਿਆਰ ਤਿਉਰ ਹੋ ਕੇ ਹੁਣ ਮੈਚ ਦੇਖਣ ਚੱਲੇ ਆ। ਸੱਤ ਵਜੇ ਦਾ ਮੈਚ ਸਟਾਰਟ ਹੋਣਾ ਆ ਤੇ ਹੁਣ ਅਸੀਂ ਚੱਲੇ ਆ ਤੇ ਆਜੋ ਬਾਕੀ ਵਲੋਗ 'ਚ ਮਿਲਦੇ ਆਪਾਂ। ਲੋ ਜੀ, ਰਾਤ ਪਾਣੀ ਦਾ ਜੁਗਾੜ ਅਸੀਂ ਘਰੋਂ ਹੀ ਕਰਕੇ ਚੱਲੇ ਆ। ਰੋਟੀਆਂ ਸਾਡੀ ਮਾਤਾ ਨੇ ਪਕਾਤੀਆਂ ਨੇ, ਕਹਿੰਦੀ ਕੋਈ ਗੱਲ ਨਹੀਂ ਪੁੱਤ, ਅਸੀਂ ਖੜੇ ਆ ਤੁਹਾਡੇ ਪਿੱਛੇ, ਤੁਸੀਂ ਐਸ਼ ਕਰੋ। ਨਹੀਂ ਐਸ਼ ਕਰਾਣੀ ਤੁਸੀਂ?
ਜੁੱਤੀਆਂ ਖਾਏਗਾ ਮੈਂ ਤੂੰ।
ਕਹਿੰਦੇ ਕੋਈ ਗੱਲ ਨਹੀਂ ਪੁੱਤਰ, ਜਿੱਥੇ ਘੁੰਮਣਾ ਘੁੰਮ, ਕੋਈ ਗੱਲ ਨਹੀਂ, ਐਸ਼ ਕਰ ਸਾਡੇ ਸਿਰ ਤੇ ਜਿੰਨੀ ਕਰ ਹੁੰਦੀ।
ਵੇਲਣਾ ਵੇਲਾ ਵੇਲਣਾ।
ਵੇਲਣਾ ਪੈਣਾ ਕਹਿੰਦੇ, ਵੇਲਣੇ ਨੇ ਹੁਣ ਸਾਨੂੰ ਡਰਾਵਾ ਦੇ ਰਹੇ ਨੇ। ਤੇ ਰੋਟੀਆਂ ਸਾਡੀਆਂ ਪੈਕ ਹੋ ਰਹੀਆਂ ਨੇ, ਕਹਿੰਦੇ ਬਾਹਰੋਂ ਨਹੀਂ ਕੁਝ ਖਾਣਾ, ਘਰ ਦਾ ਖਾਓ, ਹੈਲਥੀ ਖਾਓ, ਠੀਕ ਹੈ ਜੀ। ਤੇ ਨਾਲ ਲੱਗਦਾ ਸਾਗ ਬਣਿਆ ਹੈ। ਤੇ ਹੁਣ ਅਸੀਂ ਸਾਰਾ ਕੁਝ ਰੈਡੀ ਕਰ ਲਿਆ।
ਸਭ ਝੂਠ ਹੈ, ਮੇਥੀ ਦੀ ਭੁਰਜੀ ਹੈ,
ਮੇਥੀ ਦੀ ਭੁਰਜੀ ਹੈ ਕਹਿੰਦੇ ਨੇ,
ਸਾਗ ਤੇ ਪਾਲਕ ਨਹੀਂ ਹੈ।
ਤੇ ਹੁਣ ਅਸੀਂ ਚੱਲੇ ਆ ਤੇ ਬਾਕੀ ਨਾਲ ਵਲੋਗ ਦੇ ਜੁੜੇ ਰਹੇ ਉਹਦੇ। ਵਾਹ ਜੀ ਵਾਹ, ਬਾਪੂ ਇੱਧਰ ਪੂਰੇ ਕਹਿੰਦੇ ਇਨਫੋਰਮੇਸ਼ਨ ਦੇ ਰਹੇ ਨੇ ਤੇ ਸਾਡੇ ਨਾਲ ਜੁੜੇ ਨੇ ਸਾਡੇ ਬਾਪੂ ਜੀ ਤੇ ਸਾਡੇ ਚਾਚਾ ਜੀ, ਪੱਗ ਨੂੰ ਸੈੱਟ ਕਰਦੇ। ਬਾਪੂ ਜੀ ਮਾੜਾ ਜਿਹਾ ਅੰਗਰੇਜ਼ੀ, ਤੁਸੀਂ ਅਮਰੀਕਾ ਤੋਂ ਆਏ ਹੋ, ਤੁਸੀਂ ਅੰਗਰੇਜ਼ੀ 'ਚ ਕੁਝ ਪੁੱਛੋ ਹਾਲ ਚਾਲ।
ਹਾਂਜੀ, who are you?
Oh who are you? ਸਾਡੇ ਕਰਨ ਭਾਜੀ ਵੀ ਨਾਲ ਜੁੜੇ। ਉਹ how are you ਹੁੰਦਾ
How are you? ਉਧਰ who are you?
ਹੈ ਠੀਕ ਹੈ।
ਥੋੜਾ ਜਿਹਾ ਖੁੱਲ ਕੇ ਨਿਕਲ ਗਈ ਹੈ ਨੀ?
ਹਾਂ, ਨਹੀਂ ਨਹੀਂ, ਉਧਰ ਵੈਸੇ ਕਹਿੰਦੇ ਪੈਗ ਪੁੱਗ ਲੱਗਿਆ ਹੋਇਆ।
ਪੈਗ ਪੁੱਗ ਲੱਗਿਆ।
ਬੋਤਲ ਤਾਂ ਦਿਖਾ ਦੇ ਆਪਣੇ, ਬੋਤਲ ਤਾਂ ਦਿਖਾ ਦੇ।
ਬੋਤਲ ਖਤਮ ਹੀ ਹੋ ਗਈ ਹੈ।
ਯਾਰ, ਆਵਾਜ਼ ਕਿਹੜੀ ਗੱਲ ਹੈ ਨੀ?
ਨਿਕਲ ਜਾਂਦੀ ਆ। How are you?
ਹੈ ਉੱਥੇ how are you ਕਹਿੰਦੇ ਨੇ?
How are you? ਹਾਂ, ਯਾ how are you?
ਯਾ ਯਾ ਯਾ
ਯਾ ਯਾ ਯਾ ਯਾ ਯਾ
ਯਾ ਯਾ ਯਾ ਯਾ ਯਾ ਬਸ। ਚਲੋ ਲਓ ਜੀ, ਇਹ ਬਾਪੂ ਜੀ ਅੱਜ ਗਲੀਆਂ ਦੀ ਕਹਿੰਦੇ ਸਫਾਈ ਪੂਰੀ ਕਰਦੇ ਨੇ, ਧਿਆਨ ਰੱਖਦੇ ਨੇ ਸਾਡੇ ਮਹੱਲੇ ਦਾ। ਬਾਪੂ ਜੀ ਆ ਯਾਰ ਮਾੜਾ ਪੰਜ ਸੌ ਰੁਪਏ ਦੇਈ ਯਾਰ, ਅੱਜ ਐ ਨਹੀਂ ਕਸਮ ਲੱਗੇ ਪੈਸਾ ਨਹੀਂ ਹੈਗਾ ਜੇਬ ਚ। ਹੈਂ
ਕਿੱਥੇ ਨੇ ਫਿਰ ਦੇਖੋ ਪੰਜ ਛੇ ਲੱਖ ਜੋ ਕਿੱਥੇ ਆ
ਉਹ ਬਜ਼ਾਰ ਤੇ
ਯਾਰ? ਤਾਂ ਤੂੰ ਚੋਦਾ ਮੇਰੇ ਕੋਲ ਕਿਹੜਾ ਰਹਿ ਗਿਆ ਪੈਸਾ ਕੋਈ?
ਲੈ ਪੰਜ ਸੌ ਦੇ ਦੇ। ਓਏ ਹੋਏ ਹੋਏ, ਆ ਕਹਿੰਦੇ ਮੜੇ ਆ ਗਏ ਆ,
ਆ ਗਏ ਆ,
ਚੱਲੇ ਆ ਕਹਿੰਦੇ ਆ ਚੱਲੇ, ਚੱਲ ਸਫਾਈਆਂ ਲਾ ਲੈ ਮੁੜ ਕੇ।
ਚੱਲੇ ਆ।
ਲੈ ਵੀ ਆਪਾਂ ਨੂੰ ਮਿਲ ਗਿਆ ਪੰਜ ਸੌ, ਕਰਾਂਗੇ ਐਸ਼ ਪੰਜ ਸੌ ਤੇ। ਜਿਹੜਾ ਇਹ ਨਿਆਰਾ ਨਾ, ਇਹ ਜਿਹੜਾ ਪੰਜ ਸੌ ਦਾ ਨਿਆਰਾ ਨਾ ਬਾਬੇ, ਇਹੀ ਆ।
ਇਹੀ ਹੈ।
ਚੱਲੇ ਆ, ਚਲੋ ਜੀ ਮਿਲਦੇ ਆ। ਜਾਓ ਆ ਵੇਲੋ ਜੀ, ਚੰਡੀਗੜ੍ਹ ਰੋਡ ਤੇ ਪੈ ਗਏ ਆ ਤੇ ਡਰਾਈਵਰ ਜਿਹੜੇ ਵੇਲੇ ਸਾਨੂੰ ਪੰਜ ਕਿਲੋਮੀਟਰ ਦੂਰ ਲੈ ਕੇ ਆਇਆ ਤੇ ਪਿੱਛੇ ਰੋਟੀਆਂ ਚੱਲ ਵੀ ਪਈਆਂ ਨੇ।
ਐ ਵੇਖ ਲਓ, ਐ ਜੀ ਹਾਲ ਇਹਨਾਂ ਦਾ ਗਰੀਬਾਂ ਦਾ।
ਆਪਣੀ ਆਦਤ ਹੈ ਕਿ ਜ਼ਿੰਦਗੀ ਦੀ ਆਪਾਂ ਕਦੀ ਕਾਹਲੀ ਨਹੀਂ ਕੀਤੀ, ਆਰਾਮ ਨਾਲ ਗੱਡੀ ਚਲਾਈ ਦੀ ਹੈ, ਸਿੱਧੀ ਰਾਹ।
ਆ ਓ ਓ ਓ ਆ ਰੋਡ ਪਾੜ ਆਇਆ ਹੋਇਆ, ਇੱਧਰ ਰੋਡ ਪਾੜ ਆਇਆ ਹੋਇਆ ਮੇਰੇ ਵੀਰਿਓ। ਇੱਧਰ ਵੇਖੋ, ਚਲਦੀ ਗੱਡੀ 'ਚ ਘੂਗੂ ਬਣਾਇਆ ਜਾਏਗਾ ਹੁਣ।
ਓਏ ਓਏ, ਉਹ ਬਣਾ ਤਾਂ ਸਹੀ, ਘੁੱਗੂ ਜਿਹਾ ਤਾਂ ਬਣਾ ਦੇ ਰੋਟੀ ਦਾ।
ਲਓ ਜੀ, ਪਹੁੰਚ ਗਏ ਅਸੀਂ ਸਟੇਡੀਅਮ ਪੀ ਸੀ ਐਲ। ਲਓ ਜੀ, ਨਵਾਂ ਨਵਾਂ ਸਟੇਡੀਅਮ ਆਪਣਾ ਜਿਹੜਾ ਆਪਾਂ ਵੇਖਣ ਆਉਂਦੇ ਹੁੰਦੇ ਅਕਸਰ ਮੈਚ ਪੰਜਾਬ ਦੇ, ਕਿੰਗ ਇਲੈਵਨ ਪੰਜਾਬ ਦੇ, ਤੇ ਉਹ ਸਟੇਡੀਅਮ ਅਸੀਂ ਪਹੁੰਚ ਚੁੱਕੇ ਹਾਂ। ਸਾਹਮਣੇ ਦੇਖੋ। ਤੇ ਹੁਣ ਸਾਡੇ ਕੋਲ ਇੱਕ ਬੰਦੇ ਦੀ ਟਿਕਟ ਨਹੀਂ ਹੈਗੀ, ਸਾਡੇ ਕਰਨ ਭਾਈ ਦੀ। ਤੇ ਦੇਖਦੇ ਉੱਥੇ ਜਾ ਕੇ ਹੁਣ ਕੀ ਬਣਦਾ। ਰਿਕੁਐਸਟਾਂ ਰਿਕੁਐਸਟਾਂ ਕਰਕੇ ਅਸੀਂ ਅੰਦਰ ਵਾੜਾਂਗੇ ਇਹਨੂੰ ਭਾਈ ਨੂੰ ਹੁਣ। ਠੀਕ ਆ ਭਾਜੀ?
ਠੀਕ ਹੈ ਭਾਈ।
ਹਾਂਜੀ, ਹੁਣ ਦੇਖਦੇ ਆ। ਟਿਕਟ ਕੋਈ ਨਹੀਂ ਹੈਗੀ ਸਾਡੇ ਕੋਲ, ਦੋ ਟਿਕਟਾਂ ਹੈਗੀਆਂ ਤੇ ਇਹਦੀ ਕੋਈ ਨਹੀਂ ਹੈਗੀ ਹੁਣ ਵਿਚਾਰੇ ਦੀ। ਤੇ ਹੁਣ ਵੇਖਦੇ ਅੰਦਰ ਜਾ ਕੇ ਕੀ ਬਣਦਾ
ਗੇਂਦ ਵਧੀਆ ਰੱਖੀ ਯਾਰ।
ਹੈ। ਜੀ ਕਹਿੰਦੇ ਮੁੱਲਾਪੁਰ ਸਟੇਡੀਅਮ ਆ ਗਏ ਆ, ਪਹੁੰਚ ਗਏ ਆ, ਇੱਥੇ ਹੀ ਆ। ਹਾਂ, ਕਹਿੰਦੇ ਨੇ ਜੀ ਇਹ ਚੰਡੀਗੜ੍ਹ ਦਾ ਮੁੱਲਾਪੁਰ ਸਟੇਡੀਅਮ, ਕਰ ਲਓ ਭਾਈ ਦਰਸ਼ਨ ਸਾਰੇ। ਤੇ ਹੁਣ ਅਸੀਂ ਐਂਟਰ ਹੋ ਕੇ ਤੁਹਾਨੂੰ ਦਿਖਾਵਾਂਗੇ। ਬਸ ਇਹ ਪ੍ਰਮਾਤਮਾ ਕਰਕੇ ਇਹ ਬੰਦੇ ਦੀ ਟਿਕਟ ਮਿਲ ਜੇ ਤੇ ਫਿਰ ਅਸੀਂ ਅੰਦਰ ਖੋਰੂ ਪਾਵਾਂਗੇ ਪਾਵਾਂਗੇ, ਅੱਤ ਕਰਾਵਾਂਗੇ।
ਪਾਵਾਂਗੇ।
ਆ ਜਾਓ ਫਿਰ। ਲਓ ਜੀ, ਬੜੀ ਵੱਡੀ ਕਿਸਮਤ ਸਾਡੇ ਬੁਮਰਾ ਭਾਈ ਦੀ, ਟਿਕਟ ਲੈ ਲਈ ਹੈ, ਪਰ ਮਿਲੀ ਬਹੁਤ ਮਹਿੰਗੀ ਹੈ। ਮਿਲੀ ਸਾਨੂੰ ਸੱਤ ਹਜ਼ਾਰ ਦੀ ਹੈ।
ਬੜੀ ਓਕੇ ਮਿਲੀ ਆ।
ਮੋਲ- ਮਿਲੀ ਤੇ ਔਖੀ ਹੈ, ਪਰ ਸੱਤ ਹਜ਼ਾਰ ਦੀ ਮਿਲੀ ਹੈ। ਹੈਗਾ ਚੱਲ ਕੋਈ ਹਾਂ, ਮੌਕੇ ਤੇ ਸੱਤ ਦਿੱਤਾ ਬਸ।
ਦਸ ਹਜ਼ਾਰ ਕਹਿ ਰਿਹਾ ਸੀ, ਮੌਕੇ ਤੇ ਸੱਤ ਦਿੱਤਾ।
ਹੁਣ ਆ ਗਏ ਸਟੇਡੀਅਮ, ਚੱਲੇ ਹੁਣ ਅੰਦਰ ਜਾ ਕੇ ਤੁਹਾਨੂੰ ਮਾਹੌਲ ਦਿਖਾਣੇ। ਮੈਚ ਤਾਂ ਸਟਾਰਟ ਹੋ ਗਿਆ, ਹੋ ਗਿਆ ਨਾ ਮੈਚ ਸਟਾਰਟ?
ਉਹ ਵੀ ਉਹ ਵੀ ਉਹ ਵੀ ਅਰਸ਼ਦੀਪ ਨੇ ਕਹਿ ਕੇ ਭਾਜੀ ਆਏ।
ਆ ਆ ਗਿਆ। ਲਓ ਜੀ, ਕਰਿਓ ਚੈੱਕ ਵਿਊ ਫਿਰ।
So after the five overs, South Africa forty-one with one wicket down. And you can make some noise, Chandigarh!
ਕਿਹਦਾ ਫੋਨ ਆਇਆ?
ਆ ਡੈਡੀ ਦਾ ਡੈਡੀ ਟੀਵੀ ਤੇ ਵੇਖ ਆਨੇ ਪਏ ਅਸੀਂ। ਟੀਵੀ ਤੇ ਵੇਖ, ਟੀਵੀ ਤੇ, ਐਲਸੀਡੀ ਤੇ।
ਪਹਿਲਾਂ ਬੈਟਿੰਗ ਕਰਨੀ।
ਹੈਂ, ਐਲਸੀਡੀ ਤੇ ਵੇਖ ਲੈ ਫਿਰ।
ਵਿੱਚ ਆਇਆ ਤੂੰ?
ਵਿੱਚ ਆਏ ਅਸੀਂ।
ਚੱਲ ਲੱਭ ਕੇ ਵੇਖ।
ਚੰਗਾ
ਫੇਰ ਵਾਈਟ ਭਾਜੀ, ਕਿੰਨੀਆਂ ਵਾਈਟਾਂ ਮਾਰ ਇੱਕ
ਭਾਈ, ਇਹਨੇ ਸੱਤ ਅੱਠ ਵਾਈਟਾਂ ਮਾਰਤੀਆਂ ਨੇ। ਮੈਨੂੰ ਲੱਗਦਾ ਮਾਣੀ ਪੈਣੀ ਬਾਂਹ, ਮੈਨੂੰ ਵੀ ਓਵਰ ਕਰਾਉਣਾ ਪੈਣਾ ਜਾ ਕੇ,
ਓਵਰ ਕਰਾਉਣਾ ਪਏਗਾ ਤੁਹਾਨੂੰ, ਤਾਂ ਹੀ ਗੱਲ ਬਣਨੀ ਹੈ, ਐਵੇਂ ਨਹੀਂ ਬਣਨੀ।
ਕਰਾਉਣਾ ਪੈਣਾ ਭਾਈ। ਐਨੂੰ ਹੈ
ਬੁਮਰੇ ਬੁਮਰੇ ਮੜਾ ਪ੍ਰੈਕਟਿਸ ਕਰ ਯਾਰ।
ਮੈਂ ਤਾਂ ਬੈਟਿੰਗ ਹੀ ਕਰਾਂ।
ਹੁਣ ਉੱਠ ਕੇ ਬਣ ਗਿਆ ਆ, ਵੇਖੀਏ।
ਬਣ ਗਏ।
ਉਹ ਬਾਂਹ ਘੁਮਾ ਯਾਰ, ਉਹ ਬਾਂਹ ਘੁਮਾ ਤੇਰੇ, ਉਹ ਤੂੰ ਘੁਮਾ ਬਾਂਹ ਯਾਰ। ਓਵਰ ਤੇ ਓਵਰ ਓਵਰ ਕਰਾਣਾ ਅਗਲਾ, ਓਵਰ ਕਰਾਣਾ ਅਗਲਾ। ਬਾਂਹ ਘੁਮਾ ਬੜੇ ਯਾਰ, ਛੱਡ ਪਰਾਂ, ਇਹਨਾਂ ਦੇ ਵਾਸਤੇ ਤਾਂ ਰੋਕ ਨਹੀਂ ਹੈਗਾ।
ਓ ਭਾਈ
ਬਹਿ ਜਾ, ਬਹਿ ਜਾ। ਲੱਗ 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 ਕਰ ਦੇ।
ਏ ਲੱਗ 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 ਲੱਗ।
ਚੱਕ ਕੇ ਚੱਕ ਕੇ ਕਹਿੰਦਾ ਲੈ ਵੀ ਆਊਟ।
ਯੈਸ,
ਆ ਗਿਆ,
ਓਏ ਆ
ਆ ਗਿਆ।
ਆ ਗਏ।
ਸ਼ਰੀ ਦੇ
ਓ ਵੀਰੇ, ਆਪਣਾ ਕੋਕੋ ਕੋਲਾ ਲੈ ਜੀ ਮੈਂ ਤੋਂ ਬਾਅਦ। ਅਕਸ਼ਰ ਪਟੇਲ ਕੋਕੋ ਕੋਲਾ ਲੈ ਜੀ।
ਕੋਕੋ ਕੋਲਾ ਲੈ ਜੀ ਕਿ ਜਿੱਤ ਕਿ ਇੱਕੀ ਸੌ ਰੁਪਏ ਲਾਏ ਤੇਰੇ ਤੇ ਵਿਗੜ ਲਏਗਾ ਇੱਕੀ ਸੌ।
ਤੇ ਤੇ ਗਿਆਰਾਂ ਸੌ ਲਾਇਆ ਹੀ, ਲੈ ਜੀ ਓਏ। ਕੈਚ ਫੜਿਆ ਬ్రో।
ਤੁਸੀਂ ਕੀ ਕਹਿਣਾ ਚਾਹੋਗੇ? ਪਹਿਲਾਂ ਅਰਸ਼ਦੀਪ ਨੇ ਛੇ ਵਿਕਟ, ਛੇ ਵਾਈਡਾਂ ਮਾਰੀਆਂ ਨੇ, ਹੁਣ ਇਹ ਭਾਜੀ ਮਾਰ ਰਹੇ ਨੇ। ਤੁਸੀਂ ਸਿਖਲਾਈ ਨਹੀਂ ਦਿੱਤੀ ਇਹਨਾਂ ਨੂੰ?
ਚਲੋ ਆਵਾਜ਼ਾਂ ਦੀਆਂ ਨੇ ਵਾਈਟਾਂ, ਕੋਈ ਐਡਾ ਮੈਂ ਵੀ ਪੰਦਰਾਂ ਪੰਦਰਾਂ ਮਾਰ ਮਾਰ ਕੇ ਕਿੱਥੇ ਆਇਆ, ਕੋਈ ਵੱਡੀ ਗੱਲ ਨਹੀਂ ਹੈਗੀ। ਚਲੋ ਆਵਾਜ਼ਾਂ ਨੇ ਸਿਖਲਾਈ, ਚਲੋ ਵੱਡੇ ਭਾਜੀ ਨੇ, ਹੁਣ ਕੀ ਕਰ ਸਕਦੇ ਆ।
ਤੁਸੀਂ ਸਿਖਲਾਈ ਨਹੀਂ ਦਿੰਦੇ ਭਾਜੀ ਇਹਨਾਂ ਨੂੰ?
ਗੱਡੀ ਲਈ ਭਾਈ ਨੇ ਨਵੀਂ ਹੁਣੇ ਹੀ।
ਅੱਛਾ, ਕਿਹੜੇ ਅਰਸ਼ਦੀਪ ਨੇ?
ਹਾਂਜੀ ਹਾਂਜੀ, ਕੁਝ ਨਹੀਂ ਕਹਿ ਸਕਦੇ ਭਾਈ ਯਾਰਾਂ ਵੱਡੇ।
ਕੁਝ ਕਹਿ ਨਹੀਂ ਸਕਦੇ? ਕਿਹੜੀ ਗੱਡੀ ਲਈ? ਤੁਹਾਨੂੰ ਬੁਲਾਇਆ ਨਹੀਂ?
ਬੁਲਾਇਆ ਤੇ ਅਸੀਂ, ਮੈਂ ਬੀਜੀ ਥੋੜਾ ਜਿਹਾ, ਮੈਚ ਸੀ ਮੇਰਾ, ਮੈਂ ਪੰਦਰਾਂ ਵਾਈਟਾਂ ਮਾਰਨੀਆਂ ਸੀ ਉਦੋਂ।
ਉਧਰ ਵੀ ਸੀ ਤੁਸੀਂ, ਉਧਰ ਕੁੱਟ ਪੈਂਦੀ ਸੀ ਤੁਹਾਡੇ?
ਕੁੱਟ ਨਹੀਂ ਭਾਈ, ਪੰਦਰਾਂ ਵਾਈਟਾਂ ਮਾਰਦੇ ਮੁੜ ਕੇ ਓਵਰ ਹੀ ਦਿੱਤਾ ਹੈਗਾ।
ਹਾਂ, ਉਹ ਲੈ ਰੋਲਾ ਬਹੁਤ ਪਾਉਂਦੇ ਨੇ ਯਾਰ, ਇਹਨਾਂ ਨੇ ਖੱਪ ਬੜੀ ਪਾਈ ਹੈ।
ਓ ਬੁਮਰਾ ਭਾਜੀ,
ਬੁਮਰਾ ਨੇ ਕੀ ਲਗ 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 ਕਰਦੇ
ਏ ਲੱਗ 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 ਲੱਗ। ਪਾਂਡਿਆ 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 ਪਾਂਡਿਆ। ਇਹ ਗੱਲ ਗਲਤ ਹੈ ਸਾਲਾ ਬੋਲ।
ਆ ਗਏ ਆ ਕਹਿੰਦੇ
ਆ ਗਿਆ, ਆ ਗਿਆ ਹਾਰਦਿਕ, ਆ ਗਿਆ। ਜੇ ਹਾਰਦਿਕ ਹਾਰਦਿਕ ਪਾਂਡਿਆ ਕ੍ਰਿਕਟ ਲੈਂਦਾ ਹੈ।
ਬੁਮਰਾ, ਹਾਰਦਿਕ ਪਾਂਡਿਆ। ਹਾਂ, ਕੀ ਕੀ ਹੈ?
ਕੈਚ ਲੈ ਜਾ, ਕੈਚ ਲੈ ਜਾ।
ਛੋਲੇ ਦੀ ਪਲੇਟ ਗਿਆਰਾਂ ਸੌ ਰੁਪਿਆ, ਇੱਕ ਨਾਲ ਛੋਟਾ ਜਿਹਾ ਮੈਡਲ ਦਿੱਤਾ ਜਾਏਗਾ।
ਹਾਂ, ਜੇ ਹਾਰਦਿਕ ਵਿਗੜ ਲੈਂਦੇ ਬਸ ਠੀਕ ਹੈ, ਤਾਂ ਮਿਲਣਾ ਹੈ।
ਕ੍ਰਿਕਟ ਗੱਬਲੀ ਉਹ ਵੀ ਤਾਂ ਮਿਲਦੇ, ਕੈਸ਼ ਤੇ ਨਹੀਂ ਦੇਣਾ ਹੈਗਾ, ਪੈਸੇ ਘੱਟ ਨੇ।
ਬਸ ਬਸ ਠੀਕ। ਇਹ ਇਹ ਹਿੰਦੀ ਸਮਝਦੇ ਨੇ ਹਾਰਦਿਕ ਪਾਂਡਿਆ ਕਿ ਇਹ ਪੰਜਾਬੀ ਨਹੀਂ ਆਉਂਦੇ ਹੈਗੇ। ਹਿੰਦੀ ਚ ਕੁਝ ਕਹੋ ਇਹਨਾਂ ਨੂੰ।
ਹੈਲੋ ਭਈਆ, ਹਾਰਦਿਕ ਪਾਂਡਿਆ ਭਈਆ, ਹੈਲੋ, ਮੈਂ ਚੈੱਕ ਵੀਰੇ ਪਿੱਛੇ।
ਵੇਦਾ ਹੀ ਨਹੀਂ ਓਏ, ਬੜਾ ਮਾਣ ਕਰਦਾ, ਪੈਂਤੀ ਸੌ ਲਾਇਆ।
ਉਹ ਵਾਈਡ, ਉਹ ਬਚਾ ਬਚਾ ਹੋ ਗਿਆ, ਬਚਾ ਹੋ ਗਿਆ। ਭਾ- ਭਾਜੀ ਬੜੇ ਉਦਾਸ ਬੈਠੇ ਹੋ, ਕੀ ਗੱਲ ਹੋ ਗਈ ਹੈ?
ਭਾਈ ਦਸ ਹੀ ਭਾਈ, ਚਾਰ ਹਜ਼ਾਰ ਰੁਪਏ ਲੈ ਕੇ ਮੈਂ ਮੌਕੇ ਤੇ ਟਿਕਟ ਕਰਾਈ ਹੈ
ਹਾਂ,
ਤੇ ਹਾਰ ਗਈ ਯਾਰ।
ਹਾਰ ਗਈ ਹੈ। ਤੁਹਾਨੂੰ ਲੱਗਦਾ ਹੈ ਆਪਾਂ ਨੂੰ ਬਾਰਾਂ ਗੇਂਦਾਂ ਦੇ ਵਿੱਚ ਅਹ, ਚੁਰੰਜਾ ਕਰਾਉਣੇ ਚਾਹੀਦੇ ਨੇ? ਤੁਹਾਡਾ ਕੀ ਵੀ ਤੁਹਾਡੀ ਟੀਮ ਜਿਹੜੀ ਤੁਸੀਂ ਕੋਚਿੰਗ ਦਿੱਤੀ ਹੈ ਤੇ ਤੇ ਤੁਹਾਡੇ ਤੇ ਗੱਲ ਆ ਰਹੀ ਹੈ ਵੀ ਇਹਨਾਂ ਨੇ ਕੋਚਿੰਗ ਵਧੀਆ ਨਹੀਂ ਦਿੱਤੀ ਹੈਗੀ।
ਬਣ ਸਕਦੇ ਨੇ, ਕੋਈ ਮਾਮੂਲੀ ਗੱਲ ਨਹੀਂ, ਸਾਡੇ ਪਿੰਡ ਵੱਡੇ ਵੱਡੇ ਮੈਚ ਫਸੇ ਨੇ,
ਹੈ ਨਹੀਂ ਗੱਲ। ਹਾਂ, ਇਹ ਕੁਝ ਵੀ ਨਹੀਂ ਹੈਗਾ।
ਇਹ ਤੇ ਕੁਛ ਨਹੀਂ। ਉਹ
ਭਾਜੀ, ਕੋਚ ਭਾਜੀ, ਟੀਮ ਇੰਡੀਆ ਮੈਚ ਹਾਰ ਗਈ, ਹੁਣ ਤੁਸੀਂ ਤੁਹਾਨੂੰ ਬਹੁਤ ਸਾਰੇ ਲੋਕੀ ਗਾਲਾਂ ਵੀ ਕੱਢ ਰਹੇ ਨੇ ਤੇ ਹੁਣ ਤੁਸੀਂ ਹਾਂ
ਗਾਲਾਂ ਨਹੀਂ ਭਾਈ, ਉਹ ਨਿੰਦਿਆ ਕਰ ਰਹੇ ਨੇ।
ਨਿੰਦਿਆ ਕਰ ਰਹੇ ਨੇ, ਉਹ ਗਾਲਾਂ ਨਹੀਂ ਹੁੰਦੀਆਂ। ਅੱਛਾ ਜੀ। ਭਾਈ ਤੁਸੀਂ ਕੋਚਿੰਗ ਵਧੀਆ ਨਹੀਂ ਦਿੱਤੀ, ਕਹਿੰਦੇ ਟੀਮ ਇੰਡੀਆ ਨੂੰ ਮਨਾਲੀ ਆ ਮੋਹਾਲੀ ਦੇ ਵਿੱਚ।
ਭਾਜੀ, ਕੋਚਿੰਗ ਇਹਦੀ ਵਧੀਆ ਸੀਗੀ।
ਹਾਂਜੀ,
ਐਕਚੁਅਲੀ ਦੋ ਤਿੰਨ ਪਲੇਅਰਾਂ ਨੂੰ ਬੁਖਾਰ ਵੀ ਸੀਗਾ।
ਅੱਛਾ ਜੀ, ਕੋਲਡ ਹੋਇਆ ਸੀ।
ਕੋਲਡ ਹੋਇਆ ਸੀ ਠੰਡ ਕਰਕੇ, ਕਈਆਂ ਦੇ ਅੱਖਾਂ 'ਤੇ ਧੁੰਦ ਧੁੰਦ ਪੈ ਗਈ ਸੀ, ਤਾਂ ਕਰਕੇ ਆਊਟ ਹੋ ਗਏ।
ਅੱਛਾ ਅੱਛਾ ਜੀ, ਠੀਕ ਹੈ ਜੀ। ਭਾਜੀ ਗਲਤ ਗੱਲ ਹੈ ਜੀ ਤੁਹਾਡੇ ਵਾਸਤੇ ਵੈਸੇ। ਕੋਚ ਭਾਜੀ, ਕੋਚ ਭਾਜੀ, ਉਹ ਕੋ- ਉਹ ਕੋਚ ਯਾਰ ਲੈ ਹੁਣ ਮੂੰਹ ਲੁਕੋਈ ਜਾਂਦਾ। ਕੋਚ ਭਾਜੀ, ਕੋਚ ਕੋਚ ਭਾਜੀ, ਉਹ ਇੱਧਰ ਮੂੰਹ ਤੇ ਕਰੋ ਥੋੜਾ ਜਿਹਾ। ਨਹੀਂ ਨਹੀਂ ਭਾਜੀ, ਤੁਸੀਂ ਟੀਮ ਇੰਡੀਆ ਰਵਾਈ ਆ ਭਾਜੀ ਤੁਸੀਂ। ਕੋਚ ਭਾਜੀ,
ਉਹਦੇ ਤੇ ਮੈਂ
ਉਹ ਕੋਚ ਨੂੰ ਥੋੜਾ ਜਿਹਾ ਤਾਂ ਸਮਾਈਲ ਕਰ ਦਿਓ ਇੱਧਰ ਮੂੰਹ ਕਰਕੇ ਮਾੜੀ ਜਿਹੀ।
ਓ ਵਾਹ ਰੂਪੇ
ਸਮਾਈਲ ਕਰ, ਸਮਾਈਲ ਕਰ ਦਿਓ ਭਾਜੀ ਮਾੜੀ ਜਿਹੀ। ਕੋਚ ਭਾਜੀ। ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਚ ਦੇਖਣ ਤੋਂ ਬਾਅਦ ਅਸੀਂ ਆਏ ਸੀ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ, ਮੋਹਾਲੀ ਦੇ ਵਿੱਚ ਹੀ ਪੈਂਦਾ, ਹੋਮਲੈਂਡ ਦੇ ਸਾਹਮਣੇ। ਠੀਕ ਹੈ ਜੀ, ਬਹੁਤ ਮੰਨਿਆ ਪਰਮੰਨਿਆ ਗੁਰਦੁਆਰਾ ਸਾਹਿਬ ਹੈ ਸ਼ਹੀਦਾਂ ਸੋਹਾਣਾ। ਤੇ ਅਸੀਂ ਦਰਸ਼ਨ ਕਰਨ ਵਾਸਤੇ ਆਏ ਸੀ ਤੇ ਅੰਦਰ ਤਾਂ ਚਲੋ ਅਸੀਂ ਮੋਬਾਈਲ ਲੈ ਕੇ ਨਹੀਂ ਜਾਏ ਗਏ ਹੈਗੇ, ਤੇ ਅਸੀਂ ਅੰਦਰ ਹੁਣ ਪ੍ਰਮਾਤਮਾ ਦਾ ਨਾਮ ਲੈ ਕੇ ਪਾਠ ਕਰਕੇ ਵਾਹਿਗੁਰੂ ਜੀ ਦਾ, ਤੇ ਅਸੀਂ ਹੁਣ ਘਰ ਨੂੰ ਵਾਪਸੀ ਕਰਨ ਲੱਗੇ ਹਾਂ। ਤੇ ਇਹ ਜੀ ਸਾਨੂੰ ਅਰਸ਼ਦੀਪ ਦੀ ਜੀ ਵੈਗਨ ਦੱਸੀ ਮਿਲੀ ਅੱਜ, ਤੇ ਅਰਸ਼ਦੀਪ ਭਾਜੀ ਨੂੰ ਹੁਣ ਅਸੀਂ ਮਿਲਣ ਚੱਲੇ ਆ, ਤੇ ਉਹ ਵੀ ਅੱਜ ਇੱਥੇ ਆਏ ਨੇ ਤੇ ਅਸੀਂ ਫੋਟੋ ਕਰਾਵਾਂਗੇ ਹੁਣ। ਉਹ ਇੱਧਰ ਆ ਗਿਆ ਘੁੰਮ ਕੇ ਅਰਸ਼ਦੀਪ ਭਾਜੀ।
ਉਹੀ ਹੈ ਯਾਰ, ਉਹ ਤਾਂ ਭਾਈ ਮੈਚ ਖੇਡਦਾ ਪਿਆ ਸੀ।
ਹਾਂ, ਮੈਂ ਆਪ ਪਛਾਣਿਆ ਯਾਰ, ਮੈਨੂੰ ਤੇ ਇਹੀ ਲੱਗਦਾ ਪਿਆ ਉਹ, ਬਾਕੀ ਹੁਣ ਮੈਨੂੰ ਪਤਾ ਨਹੀਂ ਉਹੀ। ਅੱਜ ਅਰਸ਼ਦੀਪ ਭਾਜੀ ਮਿਲੇ ਸੀ ਸਾਨੂੰ ਸ਼ਹੀਦਾ ਸਿੰਘ।
ਅੱਛਾ, ਵੀਡੀਓ ਚੱਲਣ ਦੀ।
ਹਾਂਜੀ ਹਾਂਜੀ ਹਾਂਜੀ,
ਸਤਿ ਸ੍ਰੀ ਅਕਾਲ।
ਭਾਜੀ, ਫੋਟੋ ਤਾਂ ਕਰਾ ਲਓ।
ਫੋਟੋ ਤਾਂ ਕਰਾ ਦਿਓ
ਚੋ ਨਿਕਲ ਜਾਣੀ ਵੀਡੀਓ ਜੋ।
ਨਹੀਂ, ਤੁਸੀਂ ਫੋਟੋ ਕਰਾਓ ਸਾਨੂੰ।
ਨਹੀਂ ਨਹੀਂ ਨਹੀਂ।
ਭਾਜੀ, ਐਵੇਂ ਨਾ ਕਰੋ ਯਾਰ। ਖਿੱਚੀ ਆ ਕਰੀ।
ਆਪਾਂ ਲੋਕ ਪਾਉਂਦੇ ਆ ਛੋਟੇ ਛੋਟੇ ਫਨੀ ਵੀਡੀਓ।
ਜੀ ਲਿਆ ਜੀ ਵਾ ਜੀ ਹੈ।
ਲੋ ਭਾਈ, ਜੀ ਵੈਗਨ ਚੈੱਕ ਕਰੋ। ਅਰਸ਼ਦੀਪ ਭਾਜੀ ਉਹ ਜਾਂਦੇ ਪਏ ਨੇ, ਅੱਜ ਮੈਚ ਖੇਡ ਕੇ ਆਏ ਸੀ। ਕਹਿੰਦੇ ਅੱਜ ਦੇਖਣ ਯੋਗ ਤਾਂ ਮੈਚ ਹੈ ਨਹੀਂ ਸੀ, ਤੇ ਤੁਸੀਂ ਕਿੱਦਾਂ ਦੇਖ ਆਏ? ਤੇ ਉਹਨਾਂ ਦੀ ਜੀ ਵੈਗਨ ਤੇ ਸਾਨੂੰ ਅਰਸ਼ਦੀਪ ਭਾਜੀ ਮਿਲੇ ਸੀ ਤੇ ਬਹੁਤ ਘੈਂਟ। ਤੇ ਚਲੋ ਜੀ, ਸਾਡਾ ਵਧੀਆ ਦਿਨ ਅੱਜ, ਰਾਤ ਵੀ ਵਧੀਆ ਸੀ।
ਉਹਨਾਂ ਨੂੰ ਦੇਖਦੇ ਆਪਾਂ ਚਾਹੁੰਦਾ ਕੋਈ।
ਲੋ ਬਾਬਿਓ, ਅੱਜ ਮਨ ਜਿਹਾ ਖੁਸ਼ ਹੋ ਗਿਆ ਹਨਾ।
ਸਹੀ ਗੱਲ ਆ, ਮਨ ਬਹੁਤ ਖੁਸ਼ ਹੋਇਆ।
ਇਹ ਉਹਨਾਂ ਦੀ ਜੀ ਵੈਗਨ ਆ, ਅਰਸ਼ਦੀਪ ਭਾਜੀ ਦੀ ਸਾਨੂੰ ਮਿਲੇ ਨੇ। ਤੇ ਇਹ ਸੀ ਸਾਡਾ ਵਲੋਗ, ਤੇ ਵਲੋਗ ਸਾਰਾ ਤੁਸੀਂ ਦੇਖਣਾ ਵੀ ਆ, ਲਾਈਕ ਕਰਨਾ, ਸ਼ੇਅਰ ਵੀ ਕਰਨਾ, ਸਬਸਕ੍ਰਾਈਬ ਵੀ ਕਰ ਦਿਓ। ਓਕੇ।